ਸਾਡੇ ਜਿਹੜੇ ਇੱਥੇ ਘਰ ਵਾ, ਇਹ ਕਹਿ ਰਹੇ ਆ ਵੀ ਪੱਚੀ ਸਾਲ ਤੋਂ ਨਹੀਂ ਰਹਿ ਰਹੇ। ਸਾਡੇ ਬੱਚੇ ਇੱਥੇ ਜੰਮ- ਜੰਮੇ ਆ ਜੀ, ਜਿਨ੍ਹਾਂ ਦੀਆਂ ਸਾਡੇ ਕੋਲੇ ਜਨਮ ਪੱਤਰੀਆਂ ਵੀ ਹੈਗੀਆਂ ਜੀ। ਜੇ ਰਸਤਾ ਬੰਦ ਹੋਵੇ ਤੇ ਅਸੀਂ ਉਹ ਰਸਤਾ ਛੱਡਣ ਨੂੰ ਤਿਆਰ ਹਾਂ, ਜੇ ਕਿਸੇ ਬੰਨੇ ਲੰਘਣ ਨੂੰ ਥਾਂ ਹੀ ਨਾ ਹੋਵੇ।
ਕਾਰਨ ਕੀ ਆ ਕਿ ਜਗ੍ਹਾ ਖਾਲੀ ਕਰਾਉਣਾ ਚਾਹੁੰਦੇ ਨੇ ਤੁਹਾਡੇ ਕੋਲ, ਉਹ ਵੀ ਪੰਚਾਇਤੀ?
ਕਾਰਨ ਇਹ ਆ ਜੀ, ਪਹਿਲਾਂ ਇਹਨਾਂ ਨੇ ਸਾਡੇ ਤੇ ਕੇਸ ਲਾਇਆ ਸੀਗਾ ਵੀ ਇਹ ਜਗ੍ਹਾ ਜਿਹੜੀ ਨੰਬਰੀ ਆ, ਉਹਦੇ 'ਚ ਜਿਹੜਾ ਸੀ ਮਾਨਯੋਗ ਹਾਈ ਕੋਰਟ ਨੇ ਸਟੇ ਦਿੱਤਾ ਸੀ ਤੇ ਇਹਨਾਂ ਨੇ ਹਾਈ ਕੋਰਟ ਦੇ ਚੱਲਦੇ ਹੀ ਸਾਡਾ ਜਿਹੜਾ ਘਰ ਵਾ ਉਹ ਢਾਹ ਦਿੱਤਾ। ਹਾਈ ਕੋਰਟ ਤੋਂ ਅਜੇ ਕੇਸ ਨਹੀਂ ਨਿਬੜਿਆ, ਪਰ ਇਹਨਾਂ ਨੇ ਜਗ੍ਹਾ ਦੀ ਰਜਿਸਟਰੀ ਜਿਹੜੀ ਆ ਉਹ ਇੱਥੇ ਪਿੰਡ ਦੇ ਬੰਦਿਆਂ ਨੂੰ ਕਰਕੇ ਦਿੱਤੀ ਹੋਈ ਹੈ। ਇਨਸਾਫ ਮਾੜੇ ਵਾਸਤੇ ਹੈਗਾ ਹੀ ਨਹੀਂ ਜੀ। ਮੇਰਾ ਦੋ ਹਜ਼ਾਰ ਅਠਾਰਾਂ ਦਾ ਘਰ ਢੱਠਾ ਵਾ, ਨਾ ਤੇ ਸਾਨੂੰ ਕਿਸੇ ਵੱਲੋਂ ਵੀ ਇਨਸਾਫ ਨਹੀਂ ਮਿਲਿਆ। ਅਸੀਂ ਤੇ ਇਹੀ ਚਾਹੁੰਦੇ ਆ ਵੀ ਜਿਹੜੇ ਸਾਡੇ ਘਰ ਢੱਠੇ ਆ ਉਹ ਸਾਨੂੰ ਬਣਾ ਕੇ ਦਿੱਤੇ ਜਾਣ ਤੇ ਜਿਹੜੇ ਘਰ ਇੱਥੇ ਬੈਠੇ ਆ ਉਹ ਇੱਥੇ ਬੈਠੇ।
ਜੀ ਬੜੇ ਪਹਿਲਾਂ ਤਾਂ ਹੀ ਕੇਸ ਚੱਲ ਰਿਹਾ ਵਾ, ਹੁਣ ਹਾਈ ਕੋਰਟ ਦੇ ਆਰਡਰ ਆਏ ਆ, ਉਹ ਤਹਿਸੀਲਦਾਰ ਸਾਹਿਬ ਕਾਨੂੰਗੋ ਸਾਹਿਬ ਨੂੰ ਆਏ ਆ, ਉਹ ਜੋ ਫੈਸਲਾ ਕਰਨਗੇ।
ਥਾਂ ਪੰਚਾਇਤ ਦਾ ਆ ਤੇ ਗਰੀਬ ਘਰ ਪਾ ਕੇ ਬੈਠੇ ਆ ਤੇ ਸਰਦਾਰ ਹੋਣਾਂ ਦੀ ਲਾਗੇ ਜ਼ਮੀਨ ਲੱਗਦੀ ਆ, ਇਸ ਕਰਕੇ ਥਾਂ ਖਾਲੀ ਕਰਾਉਣਾ ਚਾਹੁੰਦੇ।
ਹਾਂਜੀ। ਪਰਿਵਾਰ ਨੂੰ ਹੀ ਕਿਉਂ ਅਹ, ਉਠਾਇਆ ਜਾ ਰਿਹਾ ਤੇ ਇਹ ਇਸ ਪਰਿਵਾਰ ਦਾ ਘਰ ਹੀ ਕਿਉਂ ਢਾਇਆ ਜਾ ਰਿਹਾ ਹੈ?
ਈਰਖਾ ਨਾਲ।
ਅੱਛਾ ਜੀ।
ਇਹਨਾਂ ਦੀ ਆਪਸ ਵਿੱਚ ਈਰਖਾ ਪੈ ਗਈ ਆ।
ਠੀਕ ਹੈ ਜੀ।
ਅਸੀਂ ਕਹਿੰਦੇ ਆ ਵੀ ਈਰਖਾ ਨਾ ਕਰੀਏ ਤੇ ਇਹਨਾਂ ਨੂੰ ਹੱਸਦੇ ਰਹਿਣ। ਸਰਦਾਰ ਸਾਹਿਬ ਆਪਦੇ ਨਾਲ ਜਿਹੜਾ ਛੱਬੀ ਮਰਲੇ ਇਹਨਾਂ ਕੋਲ ਪੰਚਾਇਤ ਦੀ ਉਹ ਸਾਂਭ ਲੈਣ। ਇਹ ਨਾ ਨਾ ਵੱਧ ਮੰਗਦੇ ਆ, ਨਾ ਜਿਹੜਾ ਇਹਨਾਂ ਕੋਲ ਘਰ ਵਸਦਾ ਵਾ ਇਹਨੂੰ ਉਜਾੜਿਆ ਨਾ ਜਾਵੇ।
ਅਸੀਂ ਇਹ ਇੱਕ ਪੰਚਾਇਤ ਦੀ ਜਗ੍ਹਾ ਵਾ ਜਿਹਦੇ ਵਿੱਚ ਗੈਰ ਮੁੱਕੜ ਕੋਈ ਮਕਾਨ ਬਣਿਆ ਹੋਇਆ ਵਾ ਪੰਜ ਕੁ ਮਰਲੇ ਲਗਭਗ ਜਿਹੜੀ ਅਹ, ਇਹਦਾ ਚ ਉਹਦਾ ਸਾਨੂੰ ਆਰਡਰ ਆਏ ਆ, ਹਾਈ ਕੋਰਟ ਤੇ ਕੋਰਟ ਆਫ ਕੰਟੈਂਪਟ ਪਈ ਆ, ਉਹਦੇ ਮੁਤਾਬਕ ਅਸੀਂ ਉਹਨਾਂ ਨੂੰ ਕਬਜ਼ਾ ਦਿਵਾਉਣ ਆਏ ਆ ਪੰਚਾਇਤ ਨੂੰ। ਨਾਲ ਸਾਡੇ ਉਹ ਵੀਡੀਓ ਵਗੈਰਾ ਆਏ ਆ ਦਫ਼ਤਰ ਦਫ਼ਤਰ ਬਲਾਕ ਵੱਲੋਂ।
ਹਾਂਜੀ, ਅਸੀਂ ਅ, ਕਿਸਾਨ ਜਥੇਬੰਦੀ ਦਾ, ਜੋ ਵੀ ਇੱਥੇ ਕੋਈ ਮਜ਼ਦੂਰ ਜਥੇਬੰਦੀ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਅੱਜ ਸਾਡੇ ਹੱਕ ਦੇ ਵਿੱਚ ਖੜੇ ਆ। ਮੈਂ ਹੋਰ ਵੀ ਇਸ ਚੈਨਲ ਦੇ ਰਾਹੀਂ ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਕਰਦੀ ਆ ਵੀ ਸਾਡਾ ਜਿਹੜਾ ਪੱਚੀ ਛੱਬੀ ਸਾਲ ਤੋਂ ਜਿਹੜਾ ਚੱਲ ਰਿਹਾ ਵਾ, ਸਾਡਾ ਜਿਹੜਾ ਘਰ ਢੱਠਾ ਵਾ, ਉਹਦੇ ਬਾਰੇ ਸਾ- ਜਿਹੜੀਆਂ ਜਥੇਬੰਦੀਆਂ ਹੋਰ ਵੀ ਸਾਡੀ ਮਦਦ ਕਰਨ ਤੇ ਵੱਧ ਤੋਂ ਵੱਧ ਅੱਗੇ ਆਉਣ। ਅਸੀਂ ਇਹਨਾਂ ਦਾ ਅ, ਧੰਨਵਾਦ ਕਰਦੇ ਹਾਂ ਵੀ ਜਿਹੜਾ ਅੱਜ ਨਾਲ ਸਾਡੇ ਇੱਥੇ ਖੜੇ ਹੋਏ ਆ। ਮੈਂ ਸ਼ਡਿਊਲ ਕਾਸਟ ਹੋਣ ਦੇ ਮੇਰੀਆਂ ਮੈਨੂੰ ਲੱਗਦੀਆਂ ਵੀ ਸੱਤ ਇਕਵੰਜਾ ਜਿਹੜੀਆਂ ਉਹ ਪੰਦਰਾਂ ਕੁ ਹੋਈਆਂ ਹੋਣੀਆਂ। ਜਿਹੜੇ ਫੌਜਦਾਰੀ ਕੇਸ ਵਾ ਤਿੰਨ ਸੌ ਛੱਬੀ, ਇੱਕ ਸੌ ਬਿਆਸੀ, ਚਾਰ ਸੌ ਵੀਹ, ਪਤਾ ਨਹੀਂ ਉਹ ਮੇਰੇ ਕਿੰਨੇ ਕੁ ਹੋਏ ਆ ਜੀ। ਮੈਂ ਇਹਦੇ 'ਚ ਦੋ ਤਿੰਨ ਵਾਰੀ ਜਿਹੜੀ ਉਹ ਜੇਲ੍ਹ ਵੀ ਗਈ ਆ ਜੀ, ਮੈਂ ਇਹਦੇ 'ਚ ਜੇਲ੍ਹ ਕੱਟੀ ਵੀ ਆ ਜੀ। ਤੇ ਮੇਰੇ ਕੋਲੇ ਜਿਹੜਾ ਥਾਂ ਸੀ ਚਾਰ ਕੁ ਮਰਲੇ ਸੀ। ਅਸੀਂ ਇਹਨਾਂ ਨੂੰ ਭਾਜੀ ਕਰਲਾਜ ਸਿੰਘ ਉਹਨਾਂ ਨੂੰ ਕਹਿੰਦੇ ਸੀ ਵੀ ਜੇ ਕੋਈ ਸਾਡੇ ਘਰ ਚਾਰ ਮਰਲੇ ਤੁਹਾਡਾ ਥਾਂ ਹੈਗਾ, ਸਾਡੇ ਤੋਂ ਤੁਸੀਂ ਪੈਸੇ ਲੈ ਲਓ, ਸਾਡਾ ਘਰ ਬਣਿਆ ਰਹਿਣ ਦਿਓ। ਇਹਨਾਂ ਨੇ ਜਿਹੜੀਆਂ ਉਹਦੀਆਂ ਇੱਟਾਂ ਹੀ ਲਿਜਾ ਕੇ ਉਹ ਵੀ ਵੇਚ ਲਈਆਂ। ਸਾਨੂੰ ਅੱਜ ਤੱਕ ਕਿਤੇ ਵੀ ਇਨਸਾਫ ਨਹੀਂ ਮਿਲਿਆ। ਸਾਨੂੰ ਪੰਚਾਇਤ ਨੇ ਵੀ ਪੰਜ ਮਰਲੇ ਥਾਂ ਦੇ ਕੇ ਕਿਤੇ ਬਿਠਾਇਆ ਨਹੀਂ। ਅਸੀਂ ਵੱਜਦੇ ਫਿਰਦੇ ਹਾਂ, ਕਦੀ ਕਿਰਾਏ ਤੇ ਕਿਤੇ, ਕਦੀ ਕਿਰਾਏ ਤੇ ਕਿਤੇ। ਜੇ ਅਸੀਂ ਕਿਸੇ ਦੇ ਘਰ ਜਾ ਕੇ ਬਹਿੰਦੇ ਹਾਂ, ਉਹਨੂੰ ਧਨਾਢ ਬੰਦੇ ਉਂਗਲ ਲਾ ਦਿੰਦੇ, ਤੁਹਾਡੇ ਘਰ ਤੇ ਕਬਜ਼ਾ ਕਰ ਲੈਣਗੇ। ਅੱਗੇ ਉਧਰੋਂ ਮਸਾਂ ਛਡਾਇਆ, ਉਹ ਜਿਹੜੇ ਆ ਸਾਨੂੰ ਰਾਤ ਨੂੰ ਉਠਾ ਦਿੰਦੇ ਆ, ਦਿਨੇ ਅਸੀਂ ਸਮਾਨ ਲੈ ਕੇ ਕਿਤੇ ਹੋਰ ਚਲ ਜਾਂਦੇ ਆ। ਜਿਹੜਾ ਕੋਈ ਸਾਡੇ ਕੋਲ ਸਮਾਨ ਹੈਗਾ ਸੀ ਉਹ ਵੀ ਅਸੀਂ ਤੋੜ ਕੇ ਬਹਿ ਗਏ ਆ। ਮੇਰੀਆਂ ਜਿਹੜੀਆਂ ਨਹੁੰਆਂ ਸੀ ਉਹ ਬੱਚੇ ਛੱਡ ਕੇ ਚਲੇ ਗਈਆਂ। ਇਸ ਭਾਜੀ ਦੀ ਵਜ੍ਹਾ ਨਾਲ ਅੱਜ ਸਾਡੇ ਬੱਚੇ ਵੀ ਜਿਹੜੇ ਆ ਉਹ ਅਨਾਥ ਹੋ ਗਏ। ਸੌ ਕਿੱਲਾ ਹੋਣਾ ਵਾ ਜਿਹਦੇ ਵਿੱਚ ਲੋਕ ਬੈਠੇ ਆ, ਵੱਡੇ ਵੱਡੇ ਸਰਪੰਚਾਂ ਦੀਆਂ ਇੱਥੇ ਕੋਠੀਆਂ ਜੇ, ਪੰਚਾਇਤ ਮੈਂਬਰਾਂ ਦੀਆਂ ਕੋਠੀਆਂ ਜੇ।
ਅੱਜ ਇਹ ਹੁਣ
ਅੱਗੇ ਵੀ ਇੱਕ ਦਿਨ ਪਹੁੰਚੇ ਸੀਗੇ ਪਿਛਲੇ ਮਹੀਨੇ ਦੀ ਇੱਕੀ ਤਰੀਕ ਨੂੰ। ਉਹ ਦਿਨ ਫਿਰ ਬੰਦਿਆਂ ਦੇ ਵਿੱਚ ਬੈਠ ਕੇ ਜੀ ਜਿਹੜਾ ਰਾਜੀਨਾਮਾ ਕੀਤਾ ਗਿਆ ਤੇ ਉਹਦੇ ਵਿੱਚ ਜਿਹੜਾ ਸੀ ਦੋ ਲੱਖ ਜੁਰਮਾਨਾ ਵੀ ਰੱਖਿਆ, ਉਹਨੂੰ ਲੈ ਕੇ ਉਹਨੂੰ ਨਾ ਫੇਰ ਮੰਨਿਆ ਗਿਆ ਕਿਉਂਕਿ ਅਸੀਂ ਗਰੀਬ ਆ। ਜਿਹੜੇ ਤਗੜੇ ਬੰਦੇ ਸੀ ਇਹ ਦੂਸਰੀ ਪਾਰਟੀ ਇਹ ਫੇਰ ਹਾਈ ਕੋਰਟ ਚਲੀ ਗਈ ਜੀ ਸਾਡੇ ਨਾਲ ਰਾਜੀਨਾਮਾ ਕਰਕੇ। ਇਹਨਾਂ ਨੇ ਫੇਰ ਜਾ ਕੇ ਉੱਥੋਂ ਜਿਹੜੇ ਆਰਡਰ ਕਰਾਤੇ ਆ ਵੀ ਇਹ ਘਰ ਵਿਹਲਾ ਕਰਾਇਆ ਜਾਵੇ।
ਸਭਰਾ ਵਾ ਜੀ, ਨੌਕਰੀ ਕਰਨ ਕਰਕੇ ਅਸੀਂ ਹੁਣ ਬਾਹਰ ਰਹਿੰਦੇ ਹਾਂ ਜੀ।
ਅੱਛਾ ਜੀ,
ਹੁਣ ਮੈਂ ਬੀਕਾਨੇਰ ਤੋਂ ਆ ਰਿਹਾ ਜੀ।
ਠੀਕ ਹੈ।
ਤੇ ਕੀ ਸਾਰਾ ਮਸਲਾ ਕੀ ਜੇ ਤੇ ਮਤਲਬ ਕਿਉਂ ਇਹਨਾਂ ਨਾਲ ਇਹ ਵਿਵਾਦ?
ਮ- ਮਸਲਾ ਇਹ ਹੈ ਵੀ ਇਹ ਸਾਡੀ ਮਾਲਕੀ ਜ਼ਮੀਨ ਆ ਜੀ, ਨੰਬਰੀ ਜ਼ਮੀਨ ਹੈ ਜੀ। ਇਹਦੇ ਅੱਗੇ ਇੱਕ ਰਸਤਾ ਵਾ ਜੀ, ਉਹ ਰਸਤਾ ਬੰਦ ਪਿਆ ਹੋਇਆ ਵਾ ਜੀ। ਤੇ ਉਹ ਰਸਤੇ ਦੇ ਵਿੱਚ ਇਹਨਾਂ ਨੇ ਮਕਾਨ ਬਣਾਏ ਹੋਏ ਆ ਜੀ ਦੋ ਹਜ਼ਾਰ ਅੱਠ ਚ ਆ ਅੱਠ ਚ ਜੀ। ਤੇ ਉਹ ਮੇਰਾ ਰਸਤਾ ਜੀ ਮੇਰੀ ਜ਼ਮੀਨ ਦੇ ਅੱਗੇ ਲੱਗਦਾ ਜੀ। ਤੇ ਮੈਂ ਉਹਦਾ ਕੇਸ ਪਾਇਆ ਸੀ ਜੀ ਵੀ ਇਹ ਜਿਹੜੇ ਰਸਤੇ ਦੇ ਵਿੱਚ।
ਕੁਲਰਾਜ ਸਿੰਘ ਜੀ, ਪਰਿਵਾਰ ਦੇ ਕਹਿਣ ਦੇ ਮੁਤਾਬਕ ਪੱਚੀ ਤੋਂ ਤੀਹ ਸਾਲ ਹੋ ਗਏ ਨੇ ਉਹਨਾਂ ਨੂੰ ਇੱਥੇ ਰਹਿੰਦਿਆਂ।
ਹਾਂਜੀ।
ਤੇ ਮੇਰਾ ਸਵਾਲ ਪਹਿਲਾਂ ਸੁਣ ਲਓ, ਪੱਚੀ ਤੋਂ ਤੀਹ ਸਾਲ ਹੋ ਗਏ ਇੱਥੇ ਰਹਿੰਦਿਆਂ, ਕਿ ਅੱਜ ਹੀ ਤੁਹਾਨੂੰ ਕਿਉਂ ਚੇਤਾ ਆਇਆ ਕਿ ਮੇਰਾ ਜਿਹੜਾ ਰਸਤਾ ਹੈ ਉਹ ਬੰਦ ਹੋ- ਅ, ਬੰਦ ਕੀਤਾ ਗਿਆ ਹੈ?
ਹੂੰ। ਨਹੀਂ ਜੀ, ਇਹ ਜਿਹੜਾ ਕੇਸ ਆ ਇਹ ਤੇ ਉਦੋਂ ਹੀ ਪਾਇਆ ਸੀ ਜੀ, ਬਹੁਤ ਪਹਿਲਾਂ ਜੀ। ਮੇਰੇ ਖਿਆਲ ਆ ਜੇ ਪਿੱਛੇ ਜਾਓ ਦੋ ਹਜ਼ਾਰ ਛੇ ਦਾ ਜਾਂ ਅੱਠ ਦਾ ਪਿਆ ਹੋਇਆ ਜੀ ਕੇਸ। ਉਹ ਚੱਲਦਾ ਚੱਲਦਾ ਹੁਣ ਆ ਕੇ ਹਾਈ ਕੋਰਟ ਨੇ ਕਿਹਾ ਵੀ ਇਹ ਜਿਹੜਾ ਰਸਤਾ ਵਾ ਇਹਨੂੰ ਖਾਲੀ ਕਰਾਇਆ ਜਾਵੇ ਜੀ। ਕੇਸ ਇਹ ਉਦੋਂ ਦਾ ਹੀ ਚੱਲਦਾ ਜੀ। ਜੇ ਪੱਚੀ ਸਾਲ ਤੋਂ ਇੱਥੇ ਰਹਿ ਰਿਹਾ ਜੀ ਤੇ ਮੇਰੀ ਜ਼ਮੀਨ ਦੀ ਵੀ ਮੇਥੋਂ ਰਜਿਸਟਰੀ ਕਰਾ ਲੈਣ ਕਿ ਮੈਂ ਝੂਠ ਬੋਲ ਰਿਹਾ ਜੀ।
ਇਹ ਅਸੀਂ ਇਹਨਾਂ ਨੂੰ ਆਪਣੀ ਮਾਲਕੀ ਜ਼ਮੀਨ 'ਚ ਬਿਠਾਇਆ ਸੀ ਜੀ। ਮਾਲਕੀ ਤੇ ਕਬਜ਼ਾ ਕਰਕੇ ਇਹਨਾਂ ਨੇ ਫਿਰ ਇਹ ਪੰਚਾਇਤ ਦੇ ਥਾਂ ਤੇ ਕਬਜ਼ਾ ਕੀਤਾ ਜੀ। ਮਾਲਕੀ ਜ਼ਮੀਨ ਦਾ ਵੀ ਹਾਈ ਕੋਰਟ ਤੋਂ ਆਰਡਰ ਆ ਕੇ ਜੀ ਉਹ ਜਿਹੜੇ ਡਿਮੋਲਿਸ਼ ਕੀਤੇ ਆ ਜੀ ਥਾਂ ਜਿਹੜੇ ਜੀ। ਤੇ ਹੁਣ ਮੈਨੂੰ ਸਿਰਫ ਇਹੀ ਇਤਰਾਜ਼ ਆ ਵੀ ਮੇਰੀ ਜ਼ਮੀਨ 'ਚ ਅੱਗੇ ਰਸਤਾ ਜੀ ਉਹ ਮੇਰੇ ਲੰਘਣ ਵਾਸਤੇ ਆ ਜੀ।
ਅਹ ਕੁਲ
ਬਾਕੀ ਮੇਰੀ ਇਹਨਾਂ ਨਾਲ ਕੋਈ ਇਹੋ ਜਿਹੀ ਈਰਖਾ ਕੋਈ ਨਹੀਂ ਜੀ।
ਅਹ ਕੁਲਰਾਜ ਸਿੰਘ ਜੀ, ਜੇ ਵੇਖਿਆ ਜਾਵੇ ਤੇ ਸੱਤਰ ਤੋਂ ਪਝੱਤਰ ਪਰਸੈਂਟ ਪਿੰਡ ਸਭਰਾ ਦੇ ਵਿੱਚ ਪੰਚਾਇਤੀ ਅਹ, ਜ਼ਮੀਨ ਤੇ ਹੀ, ਚਾਹੇ ਐਸਸੀ ਸਮਾਜ ਹੈ ਚਾਹੇ ਜਨਰਲ ਸਮਾਜ ਹੈ, ਸਾਰਿਆਂ ਨੇ ਘਰ ਪਾਏ ਹੋਏ ਨੇ।
ਜੀ ਸਰ।
ਕੀ ਇਸੇ ਪਰਿਵਾਰ ਦਾ ਹੀ ਘਰ ਕਿਉਂ ਢਾਇਆ ਜਾ ਰਿਹਾ ਹੈ?
ਨਹੀਂ ਸਰ, ਬਿਲਕੁਲ ਤੁਹਾਡੀ ਗੱਲ ਠੀਕ ਆ ਜੀ ਵੀ ਕਾਫੀ ਇੱਥੇ ਇਨਕਰੋਚਮੈਂਟ ਹੈਗੀ ਆ, ਕਿਉਂਕਿ ਇੱਥੇ ਮੈਂ ਸਫਰਰ ਹਾਂ ਜੀ, ਮੇਰੀ ਪ੍ਰਾਪਰਟੀ ਦਾ ਲਾਸ ਹੋ ਰਿਹਾ, ਮੇਰਾ ਲਾਸ ਹੋ ਰਿਹਾ ਜੀ। ਇਸ ਕਰਕੇ ਮੈਂ ਆਪਣਾ ਜਿਹੜਾ ਲੀਗਲ ਰਾਈਟ ਆ, ਹੱਕ ਆ ਵੀ ਮੇਰੀ ਜ਼ਮੀਨ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਮੈਂ ਇਹ ਕੇਸ ਪਾਇਆ ਜੀ।
ਅ, ਦੇਖਿਆ ਜਾਵੇ ਕਿ ਅ, ਤੁਹਾਡੀ ਜ਼ਮੀਨ ਨੂੰ ਦੋ ਜਗ੍ਹਾ ਤੋਂ ਰਸਤਾ ਜਿਹੜਾ ਉਹ ਲੱਗਦਾ ਪਿਆ ਹੈ, ਕਿ ਇਹ ਜਿਹੜਾ ਮ- ਅ, ਰਸਤਾ ਜਿ- ਜਿੱਥੇ ਗਰੀਬਾਂ ਦੇ ਘਰ ਪਏ ਹੋਏ ਨੇ, ਕੀ ਇਹੋ ਹੀ ਰਸਤਾ ਅ, ਰਹਿ ਗਿਆ ਹੈ?
ਨਹੀਂ ਸਰ, ਜੇ ਤੁਸੀਂ ਦੇਖੋਗੇ ਨਾ ਜੀ, ਇਹ ਜਿੰਨਾ ਫਰੰਟ ਆ ਜੀ, ਇਹ ਸਾਰੀ ਮੇਰੀ ਜ਼ਮੀਨ ਦਾ ਵਾ ਜੀ, ਤੇ ਤੁਸੀਂ ਦੇਖ ਲਓ ਵੀ ਕਿੰਨਾ ਰਸਤਾ ਰੁਕਦਾ, ਜਿਹੜੀ ਪ੍ਰਾਪਰਟੀ ਦਾ ਨੁਕਸਾਨ ਹੁੰਦਾ ਜੀ। ਹਾਂ, ਇਹ ਤੇ ਰਸਤਾ ਜੀ, ਰਸਤੇ ਤੇ ਕੋਈ ਨਾ ਤੇ ਪੰਚਾਇਤ ਕਿਸੇ ਨੂੰ ਅਲਾਟ ਕਰ ਸਕਦੀ ਆ ਜੀ, ਨਾ ਕੋਈ ਰਸਤੇ ਨੂੰ ਰੋਕ ਸਕਦਾ ਜੀ।
ਅ, ਵੇਖੋ, ਪੰਜਾਬ ਸਰਕਾਰ ਦਾ ਤੇ ਸੈਂਟਰ ਗਵਰਨਮੈਂਟ, ਪੰਜਾਬ ਸਰਕਾਰ ਗਰੀਬਾਂ ਨੂੰ ਪੰਜ ਪੰਜ ਮਰਲੇ ਜ਼ਮੀਨ ਜਿਹੜੀ ਆ ਦੇ ਰਹੀ ਆ। ਸੈਂਟਰ ਗਵਰਨਮੈਂਟ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਹਰ ਇੱਕ ਗਰੀਬ ਨੂੰ ਪੱਕੇ ਮਕਾਨ ਬਣਾਉਣ ਦਾ ਜਿਹੜਾ ਉਹ ਵਾਅਦਾ ਕਰਦੀ ਆ। ਜਿੱਥੇ ਪੰਜਾਬ ਸਰਕਾਰ ਪੰਜ ਪੰਜ ਮਰਲੇ ਅ, ਜ਼ਮੀਨ ਦੇ ਰਹੀ ਆ, ਉੱਥੇ ਬਣੇ ਹੋਏ ਘਰ ਨੂੰ ਤੁਸੀਂ ਅ, ਢਵਾਉਣ ਵਾਸਤੇ ਇਹਨਾਂ ਤੇ ਹਾਈ ਕੋਰਟ ਤੇ ਰਿਟ ਪਾਈ ਹੋਈ ਆ।
ਦੇਖੋ ਜੀ, ਜੇ ਪੰਚਾਇਤ ਸਰਕਾਰ ਦਿੰਦੀ ਆ, ਨਹੀਂ ਢਾਉਣਾ ਚਾਹੁੰਦੀ, ਇਹਨਾਂ ਨੂੰ ਨਹੀਂ ਢਾਉਣਾ ਚਾਹੁੰਦੀ, ਤੇ ਇਹ ਥਾਂ ਪੰਚਾਇਤ ਇਹਨਾਂ ਦੇ ਨਾਂ ਤੇ ਕਰਦੇ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਗਾ ਜੀ।
ਅੱਛਾ ਜੀ।
ਜਦੋਂ ਸਰਕਾਰ ਇਹਨਾਂ ਦੇ ਨਾਂ ਤੇ ਕਰ ਦੂਗੀ, ਇਹਨਾਂ ਨੂੰ ਪੱਕਾ ਜੋ ਵੀ ਲਾ ਇਜਾਜ਼ਤ ਦਿੰਦਾ, ਮੈਂ ਫਿਰ ਕਿਵੇਂ ਢਾਊਂਗਾ ਜੀ? ਮੈਂ ਆਪਣਾ ਘਰੇ ਬਹਿ ਜਾਊਂਗਾ ਜੀ। ਮੇਰੀ ਤੇ ਇਹ ਬੇਨਤੀ ਹੈ ਵੀ ਜੀ।
ਅ, ਕੁਲਰਾਜ ਸਿੰਘ ਜੀ, ਜਿਸ ਤਰ੍ਹਾਂ ਇਹ ਘਰ ਆ, ਪ- ਤੁਸੀਂ ਕਹਿੰਦੇ ਪੰਚਾਇਤੀ ਘਰ ਦੇ ਵਿੱਚ, ਕੀ ਜਿਹੜੇ ਹੋਰ ਵੀ ਜਿਹੜੇ ਘਰ ਨੇ ਪਿੰਡ ਦੇ ਵਿੱਚ, ਕੀ ਉਹਨਾਂ ਤੇ ਵੀ ਤੁਸੀਂ ਰਿਟ ਪਾਈ ਹੋਈ ਆ?
ਨਹੀਂ ਸਰ, ਉੱਥੇ ਮੈਨੂੰ ਕੋਈ ਉਹਨਾਂ ਦਾ ਨੁਕਸਾਨ ਨਹੀਂ, ਸਿਰਫ ਮੈਨੂੰ ਇਹਨਾਂ ਦੇ ਰਾਹ ਦੇ ਵਿੱਚ ਜਿਹੜਾ ਰਾਹ 'ਚ ਪਾਏ ਆ, ਉਹ ਮੇਰੀ ਜ਼ਮੀਨ ਦਾ ਰਸਤਾ ਜੀ।
ਕਿ ਅ, ਜਿਹੜੇ ਦੂਜੇ ਇੱਕ ਨਾ ਪਿੰਡ ਦੇ ਵਿੱਚ ਪਝੱਤਰ ਪਰਸੈਂਟ ਜਿਹੜੇ ਅ, ਜਿਨ੍ਹਾਂ ਨੇ ਘਰ ਪਾਏ ਨੇ, ਕੀ ਉਹ ਨੁਕਸਾਨ ਨਹੀਂ ਕਰਦੇ?
ਹਾਂ
ਕਿ ਇਹੋ ਗਰੀਬ ਪਰਿਵਾਰ ਨੁਕਸਾਨ ਕਰਦਾ ਪਿਆ ਹੈ?
ਸਰ, ਮੈਂ ਪਹਿਲਾਂ ਵੀ ਤੁਹਾਨੂੰ ਦੱਸਤਾ ਜੀ, ਇਹ ਮੇਰੀ ਜਿਹੜੀ ਜਾਇਦਾਦ ਆ ਨੰਬਰੀ, ਉਹ ਰਸਤਾ ਵਾ ਜੀ, ਇਹ ਰਸਤਾ ਵਾ ਸਰ ਜਿੱਥੇ ਪਾਏ ਆ ਜੀ।
ਅੱਛਾ ਜੀ।
ਕੋਈ ਵੀ ਇਸ ਤਰ੍ਹਾਂ ਅਲਾਉ ਨਹੀਂ ਕਰਦਾ ਵੀ ਜਿਹੜਾ ਕਿਸੇ ਦਾ ਰਸਤਾ ਉਹ ਰਾਹ ਹੋਵੇ ਤੇ ਉਹਦੇ ਵਿੱਚ ਕੋਈ ਮਕਾਨ ਪਾ ਜੇ। ਅਮੀਰ ਤੇ ਗਰੀਬ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਜੀ, ਠੀਕ ਹੈ ਨਾ ਜੀ? ਤੇ ਇਸ ਕਰਕੇ ਜੇ ਦੂਜੇ ਪਾਏ ਆ ਤੇ ਉਹਨਾਂ ਵੀ ਕੋਈ ਸ਼ਿਕਾਇਤ ਕਰ ਦੂਗਾ ਤੇ ਮਹਿਕਮਾ ਜੋ ਲਊਗਾ ਐਕਸ਼ਨ ਲੈ ਲੈ ਜੀ। ਬਾਕੀ ਜੇ ਮਹਿਕਮਾ ਇਹਨਾਂ ਨੂੰ ਪਾ ਦੇ ਜੀ, ਮੈਨੂੰ ਕੀ ਆ ਜੀ।
ਕੁਲਾਰ ਸਿੰਘ ਜੀ, ਜਿੱਦਣ ਇਹ ਘਰ ਮਕਾਨ ਪਿਆ ਸੀ ਉਦੋਂ ਕਿਉਂ ਨਹੀਂ ਵਿਰੋਧ ਕੀਤਾ?
ਹਾਂਜੀ ਸਰ, ਉਦੋਂ ਦਾ ਕੇਸ ਚੱਲ ਰਿਹਾ, ਤੁਸੀਂ ਕੇਸ ਦੇਖਿਓ, ਤੁਸੀਂ ਦੱਸਿਓ ਵੀ ਕਿੰਨੀ ਤਰੀਕ ਨੂੰ ਕੇਸ ਪਾਇਆ ਵਾ।
ਇੱਕ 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 ਤੁਸੀਂ ਪਹਿਲੋਂ ਪਿਛਲੇ ਬੰਨੇ ਵੀ ਢਾਏ ਜੀ।
ਉਹ ਜੀ ਸਰ, ਉਹ ਮੇਰੀ ਮਾਲਕੀ ਸੀ ਜੀ, ਉਹ ਵੀ ਕਾਨੂੰਨ ਨਾਲ ਢਾਇਆ, ਮੈਂ ਕੁਛ ਨਹੀਂ ਇਸ ਤਰ੍ਹਾਂ ਜੀ, ਮੈਂ ਉਹ ਮੇਰੀ ਮਾਲਕੀ ਸੀ ਜੀ, ਅਸੀਂ ਇਹਨਾਂ ਨੂੰ ਜਗ੍ਹਾ ਦਿੱਤੀ ਸੀ ਜੀ,
ਉਹ ਮਾਲਕੀ ਦੇ ਵਿੱਚ ਅਹ, ਕਿੱਦਾਂ ਬੈਠੇ ਸੀ ਇਹ?
ਅਸੀਂ ਬਿਠਾਇਆ ਸੀ ਜੀ ਇਹਨਾਂ ਨੂੰ ਜੀ।
ਅੱਛਾ ਜੀ,
ਹਾਂਜੀ, ਮੇਰੇ ਫਾਦਰ ਨੇ ਬਿਠਾਇਆ ਸੀ ਜੀ ਵੀ ਤੁਹਾਨੂੰ ਪੰਜ ਮਰਲੇ ਅਸੀਂ ਥਾਂ ਦਿੱਤਾ ਜੀ।
ਤੇ ਫਿਰ ਤੁਸੀਂ ਖੋਹ ਵੀ ਲਿਆ?
ਕਿਉਂਕਿ ਉਹ ਸਰ ਜੇ ਗੱਲ ਸਰ ਗੱਲ ਤੇ ਪੂਰੀ ਸੁਣੋਗੇ ਤਾਂ ਹੀ ਆ ਨੇ,
ਜੇ ਫਾਦਰ ਸਾਹਿਬ ਨੇ ਦਿੱਤਾ ਤੇ ਤੁਸੀਂ ਖੋਹ ਲਿਆ।
ਰਾਜੀਨਾਮਾ ਵੀ ਹੋਇਆ ਜੀ, ਲਿਖਤੀ ਲਿਖਤੀ ਰਾਜੀਨਾਮਾ ਵੀ ਹੋਇਆ ਇਹਨਾਂ ਦਾ।
ਜੇ ਗੱਲ ਪੂਰੀ ਸੁਣ ਲੋਗੇ ਤਾਂ ਹੀ ਆ ਨੇ ਜੀ, ਗੱਲ ਤਾਂ ਪੂਰੀ ਸੁਣੋ।
ਹਾਂਜੀ ਹਾਂਜੀ।
ਪੰਜ ਮਰਲੇ ਇਹਨਾਂ ਨੂੰ ਦਿੱਤਾ ਜੀ।
ਦੇਣ ਵਾਲਾ ਦਾਤਾ ਹੁੰਦਾ ਏ, ਖੋਹਣ ਵਾਲਾ ਦਾਤਾ ਨਹੀਂ ਹੁੰਦਾ।
ਸਰ ਸਰ ਫਿਰ ਜਦੋਂ ਗੱਲ ਸਰ ਗੱਲ ਹੀ ਨਹੀਂ ਪੂਰੀ ਕਰਨ ਦੇ
ਤੇ ਤੁਸੀਂ ਦੇ ਕੇ ਖੋਹ ਲਿਆ। ਨਹੀਂ ਸੁਣੋ, ਅਹ ਦੱਸੋ।
ਤੁਸੀਂ ਨਾ, ਐਕਚੁਅਲੀ ਜਦੋਂ ਇਹਨਾਂ ਨੂੰ ਥਾਂ ਦੇ ਦਿੱਤਾ ਜੀ, ਉਹਦੇ ਬਾਅਦ ਸਰਦਾਰ ਧਰਮ ਸਿੰਘ ਜਿਹੜੇ ਇਹਨਾਂ ਦੇ ਫਾਦਰ ਸੀ, ਉਹ ਇਕੱਲੇ ਕਹਿੰਦੇ ਮੈਂ ਇਕੱਲਾ ਬੰਦਾ ਵਾਂ, ਮੇਰੇ ਕੋਈ ਅੱਗੇ ਪਿੱਛੇ ਹੈ ਨਹੀਂਗਾ ਜੀ, ਕਿਉਂਕਿ ਪਹਿਲਾਂ ਸਾਡੇ ਕੋਲ ਉਹ ਪਟਿਆਲੇ ਰਹਿੰਦੇ ਸੀ ਜੀ, ਮੇਰੇ ਫਾਦਰ ਨਾਲ ਦੋਸਤੀ ਬਹੁਤ ਸੀ।
ਹਾਂਜੀ।
ਉਹ ਕਹਿੰਦੇ ਮੇਰੇ ਅੱਗੇ ਪਿੱਛੇ ਕੋਈ ਨਹੀਂਗਾ। ਪਿੰਡ ਵਾਲੇ ਸਾਰੇ ਕਹਿੰਦੇ ਕਰਨਲ ਸਾਹਿਬ ਤੁਸੀਂ ਇਹਨਾਂ ਨੂੰ ਨਾ ਜਗ੍ਹਾ ਦਿਓ, ਇਹ ਪੁਰਾਣੇ ਕੰਧਾਲੇ ਪਿੰਡ ਤੋਂ ਆਏ ਆ, ਉਹ ਤਰੀਕ ਆ ਜਿਹੜੇ ਜਦੋਂ ਆਏ ਆ। ਕਰਨਲ ਸਾਹਿਬ ਕਹਿੰਦੇ ਨਹੀਂ, ਜੇ ਮੈਂ ਥਾਂ ਦੇ ਪਾਉਣਾ ਜਾਂਦਾ ਮੈਂ ਢਾਉਣਾ ਵੀ ਜਾਂਦਾ। ਮੁੜ ਕੇ ਸਾਰਾ ਇਹਨਾਂ ਨੇ ਸਾਰੇ ਤੇ ਕਬਜ਼ਾ ਕਰ ਲਿਆ ਜੀ, ਟੋਟਲ ਤੇ ਜੀ। ਸਾਨੂੰ ਨਾ ਇੱਥੇ ਵੜਨ ਦਿੰਦੇ ਸੀ, ਨਾ ਡੰਗਰ ਬੰਨਣ ਦਿੰਦੇ ਸੀ, ਉਲਟਾ ਸਾਰੇ ਪਿੰਡ ਨੂੰ ਬੁਰਾ ਭਲਾ ਬੋਲਦੇ ਸੀ। ਤੇ ਇਸ ਕਰਕੇ ਜਿਹੜੇ ਪੰਜ ਮਰਲੇ ਸੀ ਫਿਰ ਉਹ ਵੀ ਅਸੀਂ ਵਾਪਸ ਲੈ ਲਏ ਜੀ, ਵੀ ਜਦੋਂ ਤੁਸੀਂ ਜਿਹੜੀ ਟਰਮਸ ਐਂਡ ਕੰਡੀਸ਼ਨਸ ਤੇ ਜਿਹੜੀ ਸ਼ਰਤ ਤੇ ਦਿੱਤੇ ਸੀ।
ਹੂੰ
ਔਰ ਫਿਰ ਇਹਨਾਂ ਦੇ ਸਾਰੇ ਜਿਹੜੇ ਕਹਿੰਦੇ ਮੇਰੇ ਅੱਗੇ ਪਿੱਛੇ ਕੋਈ ਨਹੀਂਗਾ, ਉਹਨੇ ਚਾਰ ਲੜਕਿਆਂ ਨੇ ਇੱਥੇ ਸਾਡੀ ਜ਼ਮੀਨ ਤੇ ਕਬਜ਼ਾ ਜੀ।
ਸਰਦਾਰ ਕੁਲਰਾਜ ਸਿੰਘ ਜੀ, ਜਿਹੜੀ ਤੁਹਾਡੀ ਮਾਲਕੀ ਆ ਨ- ਜੇ-
ਸਰ ਤੁਸੀਂ ਵੈਸੇ ਕੁਲਰਾਜ ਸਿੰਘ ਹੀ ਕਹਦੇ ਹੋ ਜੀ, ਸਰਦਾਰ ਰੇੜੀ ਨਹੀਂ ਠੀਕ ਲੱਗਦਾ ਵੈਸੇ, ਸਰਦਾਰ ਨਾ ਕਹੋ ਜੀ, ਬਾਰ ਬਾਰ ਚੰਗਾ ਨਹੀਂ ਲੱਗਦਾ ਜੀ।
ਹਾਂਜੀ, ਹਾਂ ਹਾਂ, ਸਰਦਾਰ ਕੁਲ ਅ, ਕੁਲਰਾਜ ਸਿੰਘ ਜੀ, ਮੇਰੀ ਇੱਕ ਬੇਨਤੀ ਹੈ ਕਿ ਜਿਹੜੇ ਤੁਹਾਡੀ ਆਪਣੀ ਮਲਕੀਅਤ ਸੀ, ਜਿਹੜੀ ਤੁਹਾਡੀ ਆਪਣੀ, ਉਹ ਤੁਸੀਂ ਪੰਜ ਮਰਲੇ ਲੈ ਲਏ, ਆਹ ਚਾਰ ਕਨਾਲਾ ਛੇ ਮਰਲੇ ਉਹ ਤੁਸੀਂ ਆਪਣੇ ਵਾਪਸ ਇਹਨਾਂ ਕੋਲ ਲੈ ਲਏ।
ਨਹੀਂ ਸਰ, ਤੁਸੀਂ ਹੁਕਮ ਕਰੋ। ਚਾਰ ਕਣਾ ਛੇ ਮੱਲੇ ਲੈ ਜਾ।
ਹੁਣ ਪੰਚਾਇਤੀ ਵੀ ਜਗ੍ਹਾ ਇਹਨਾਂ ਕੋਲ ਲੈਣ ਨੂੰ ਫਿਰਦੇ ਜੇ, ਤੁਸੀਂ ਖੋਹਣ ਨੂੰ ਫਿਰਨ ਡਏ ਜੋ, ਗਰੀਬਾਂ ਦਾ ਘਰ ਬਣਿਆ ਹੋਇਆ ਹੈ।
ਨਹੀਂ ਸਰ, ਇਹ ਸਰ ਇਹ ਨਹੀਂ ਸਰ, ਪਤਾ ਕੀ ਹੈ, ਤੁਸੀਂ ਇਹ ਇਰਾਦਾ ਨਹੀਂ ਗਾ ਤੁਹਾਨੂੰ। ਤੁਸੀਂ
ਹੋ ਸਕਦੀ ਪੰਚਾਇਤ ਦੇ ਦਿੱਤਾ।
ਦੇਖੋ, ਜੇ ਮੰਨ ਲਓ ਕਿ ਮੈਂ ਕਾਨੂੰਨ ਤੋਂ ਤਾਂ ਕੋਈ ਉੱਪਰ ਨਹੀਂਗਾ, ਜੇ ਪੰਚਾਇਤ ਕੋਈ ਆਪਣਾ ਰੈਜ਼ੋਲੂਸ਼ਨ ਪਾ ਕੇ ਦਿੰਦੀ ਆ ਤੇ ਮੈਂ ਕਿਵੇਂ ਕਿ ਕਰ ਕਹਿ ਸਕਦਾ ਜੀ ਇਹਨਾਂ ਨੂੰ?
ਹੂੰ ਹੂੰ
ਅਸੀਂ ਕਰਾ ਲੈਂਦੇ ਹੋ,
ਠੀਕ ਹੈ ਜੀ?
ਠੀਕ, ਚਲੋ ਠੀਕ
ਨਹੀਂ ਜੀ।
ਉਹ ਅਸੀਂ ਕਰਾ ਲਈਏ
ਠੀਕ, ਓਕੇ
ਬਾਕੀ ਸਰ ਮਹਿਕਮਾ ਕਰ ਰਿਹਾ, ਤੁਸੀਂ ਮੈਨੂੰ ਬਹੁਤਾ ਇਹਦੇ ਚ ਦੋਸ਼ੀ ਨਾ ਸਮਝੋ ਜੀ, ਕਿਉਂਕਿ ਸਾਰੀਆਂ ਗੱਲਾਂ ਦਾ ਤੁਹਾਨੂੰ ਹਾਲੀ ਪਤਾ ਨਹੀਂਗਾ ਜੀ।
ਠੀਕ ਠੀਕ ਹੈ। ਨਹੀਂ ਅ, ਪਤਾ ਪਤਾ ਕੀ ਗੱਲ ਆ,
ਹਾਂ
ਦੱਸਿਆ ਹੀ
ਤੁਹਾਡੇ ਵੱਲੋਂ ਕੇਸ
ਇਹ
ਪਤਾ ਲੱਗਣਾ,
ਚੁੱਕਿਆ ਗਿਆ ਨਾ।
ਹਾਂ ਜੇ ਹਾਂ ਟਾਈਮ ਦਿਓ, ਸਾਰਾ ਸੁਣੋ।
ਦੱਸਿਆ ਹੀ ਪਤਾ ਲੱਗਣਾ।
ਜੇ ਫਿਰ ਵੀ ਕਹੋ ਵੀ ਮੈਂ ਕਸੂਰਵਾਰ ਹਾਂ, ਤੇ ਅੱਗੇ ਵੀ ਇਹਨਾਂ ਨੂੰ ਦਿੱਤੀ ਸੀ ਜੀ, ਸਾਰੀ ਦੇਣੀ ਸੀ।
ਠੀਕ।
ਇਹਨਾਂ ਨੂੰ ਕਹੇ ਵੀ ਅੱਧੀ ਲੈ ਲਓ ਜ਼ਮੀਨ ਜੀ, ਇਹ ਉਹਦੇ ਤੇ ਵੀ ਨਹੀਂ ਆਏ ਜੀ, ਕਹਿੰਦੇ ਤੇ ਸਾਰੀ ਦੇਣੀ ਹੈ, ਲੈਣੀ ਹੈ ਜੀ।